ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ।
ਇੱਕ ਬੀਬੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜੋ ਕਿ ਇੱਕ ਕੀਰਤਨੀਆ ਨੇ ਤੇ ਉਹਨਾਂ ਨੇ ਇੱਕ ਗੁਰਮਤਿ ਦੀ ਸਟੇਜ ਦੇ ਉੱਤੇ ਬੈਠ ਕੇ ਇੱਕ ਗੱਲ ਕੀਤੀ ਆ ਕਿ ਚੱਲਦੀ ਕਥਾ ਦੇ ਵਿੱਚ, ਚੱਲਦੇ ਕੀਰਤਨ ਦੇ ਵਿੱਚ ਕਿ ਸਾਡੇ ਨਾਲ ਦੇ ਸਿੰਘ ਦਾ ਪਜਾਮਾ ਫਟਿਆ ਆ। ਅਸੀਂ ਬੀਬੀ ਦੇ ਖਿਲਾਫ ਨਹੀਂ ਹੈਗੇ, ਬੀਬੀ ਜੋ ਵੀ ਕਰ ਰਹੀ ਆ ਉਹ ਅਣਜਾਣੇ ਦੇ ਵਿੱਚ ਕਰ ਰਹੀ, ਸ਼ਾਇਦ ਉਹਨਾਂ ਨੇ ਆਪਣੀ ਰਹਿਤ ਮਰਿਆਦਾ ਨਹੀਂ ਪੜ੍ਹੀ। ਉਹਨਾਂ ਦੀਆਂ ਹੋਰ ਵੀ ਉਹਨਾਂ ਦੇ ਪੇਜ ਦੇ ਉੱਤੇ ਪੋਸਟ ਆ ਜਿਸ ਦੇ ਵਿੱਚ ਉਹ ਲੰਗਰ ਦੇ ਵਿੱਚ ਬੈਠ ਕੇ ਕਹਿ ਰਹੇ ਨੇ ਕਿ ਮਸਲਾ ਸਾਰਾ ਖੀਰ ਦਾ।
ਇਹ ਖੀਰ ਦਾ ਮਸਲਾ ਹੈ ਸੰਗਤ ਜੀ। ਫਿਰ ਉਹ ਤੋਂ ਬਾਅਦ ਜਦੋਂ ਖੀਰ ਆਉਣ ਲੱਗੀ,
podcast ਦੇ ਵਿੱਚ ਰੋ ਕੇ ਇਹ ਗੱਲਾਂ ਕਰਨੀਆਂ ਬਹੁਤ ਗਲਤ ਗੱਲ ਆ, ਠੀਕ ਹੈ ਨਾ। ਜੇ ਉਹਨਾਂ ਨੇ ਮਰਿਆਦਾ ਪੜ੍ਹੀ ਆ ਤਾਂ ਉਹ ਇਹੋ ਜਿਹੀ ਗੱਲ ਨਹੀਂ ਕਰਦੇ। ਜੇ ਉਹਨਾਂ ਨੇ ਮਰਿਆਦਾ ਹੀ ਨਹੀਂ ਪੜ੍ਹੀ ਫਿਰ ਉਹ ਸਿੱਖ ਪ੍ਰਚਾਰਕ ਕਿਵੇਂ ਹੋ ਗਏ? ਪਿਛਲੇ ਸਮੇਂ ਦੇ ਵਿੱਚ ਪ੍ਰਚਾਰਕ ਹੁੰਦੇ ਸੀ, ਉਹਨਾਂ ਦੀ ਆਪਣੀ ਬੰਦਗੀ ਹੁੰਦੀ ਸੀ, ਤਾਂ ਹੀ ਉਹਨਾਂ ਨੂੰ ਲੋਕ ਸੁਣ ਕੇ ਉਹਨਾਂ ਲੋਕਾਂ ਦਾ ਜੀਵਨ ਬਦਲਦਾ ਸੀ। ਜਿਨ੍ਹਾਂ ਦੀ ਖੁਦ ਦੀ ਬੰਦਗੀ ਨਹੀਂ, ਜਿਨ੍ਹਾਂ ਨੇ ਖੁਦ ਮਿਹਨਤਾਂ ਨਹੀਂ ਕੀਤੀਆਂ, ਉਹ ਸਾਨੂੰ ਕੀ ਸਿੱਖਿਆ ਦੇਣਗੇ? ਉਹ ਫਿਰ ਸਟੇਜਾਂ ਦੇ ਉੱਤੇ ਬੈਠ ਕੇ ਇਹੀ ਗੱਲਾਂ ਕਰਨਗੇ ਕਿ ਨਾਲ ਦੇ ਸਿੰਘ ਦਾ ਪਜਾਮਾ ਫਟਿਆ ਆ। ਕੀ ਕਿਹਾ ਤੁਹਾਡੇ ਨਾਲ ਵਾਲਾ ਸਿੰਘ ਕਹਿੰਦਾ ਸੌ ਰੁਪਏ ਦੀ ਕੋਕ ਹੈ, ਸੌ ਰੁਪਏ ਦੀ ਦਾਰੂ ਆ, ਇਹਦੇ ਨਾਲ ਦਾਰੂ ਪੀ ਲਓ।
ਚੀਜ਼ ਹੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ।
ਤੇ ਦੂਸਰੀ ਬੇਨਤੀ ਮੇਰੀ digital pendu ਵਾਲੇ ਨੂੰ ਆ, ਜੇ ਤੁਹਾਨੂੰ ਸਿੱਖ ਰਹਿਤ ਮਰਿਆਦਾ ਬਾਰੇ ਨਹੀਂ ਪਤਾ ਨਾ ਤਾਂ ਆਪਣੀ ਜ਼ੁਬਾਨ ਬੰਦ ਰੱਖੀ ਦੀ ਆ। ਸਿਰਫ ਦੂਜੇ ਦੀ ਗੱਲ ਦੇ ਵਿੱਚ ਹੁੰਗਾਰਾ ਭਰੀ ਜਾਣਾ ਇਹ podcast ਨਹੀਂ ਹੁੰਦੇ ਹੈਗੇ। ਜੇ ਤੁਸੀਂ podcast ਕਰਨਾ ਆ ਤਾਂ ਸਿੱਧੇ ਅਗਲੇ ਨੂੰ ਜਵਾਬ ਸਵਾਲ ਪੁੱਛੋ ਵੀ ਬੀਬੀ ਜੀ ਤੁਸੀਂ ਮਰਿਆਦਾ ਦੀ ਉਦੋਂ ਦੀ ਗੱਲ ਕਰਦੇ ਹੋ, ਰੋ ਕੇ ਤਾਂ ਸੰਗਤ ਨੂੰ ਦਿਖਾਤਾ, ਵਿੱਚ ਕੱਟ ਵੀ ਲੱਗੇ ਤੁਹਾਡੇ podcast ਤੇ, ਤੁਸੀਂ ਰੋ ਕੇ ਤਾਂ ਸੰਗਤ ਨੂੰ ਦਿਖਾਤਾ, ਪਰ ਜੋ ਪਜਾਮੇ ਪਾੜਨ ਵਾਲੀ ਗੱਲ ਆ, ਪਜਾਮੇ ਫਟਣ ਵਾਲੀ ਗੱਲ ਆ, ਕੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਪ੍ਰਚਾਰ ਸਹੀ ਆ? ਜਥੇਬੰਦੀ ਦੇ ਵਿੱਚ ਕਦੀ ਵਿਚਰੇ ਹੋਵੋਗੇ ਤਾਂ ਹੀ ਤੁਹਾਨੂੰ ਗੁਰਮਤਿ ਦੇ ਸਿਧਾਂਤਾਂ ਦਾ ਪਤਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਤੇ ਅਕਸਰ ਕੁਝ ਨਾ ਕੁਝ ਵਾਇਰਲ ਹੁੰਦਾ ਰਹਿੰਦਾ ਆ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਬੀਬੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜੋ ਕਿ ਇੱਕ ਕੀਰਤਨੀਆ ਨੇ ਤੇ ਉਹਨਾਂ ਨੇ ਇੱਕ ਗੁਰਮਤਿ ਦੀ ਸਟੇਜ ਦੇ ਉੱਤੇ ਬੈਠ ਕੇ ਇੱਕ ਗੱਲ ਕੀਤੀ ਆ ਕਿ ਚੱਲਦੀ ਕਥਾ ਦੇ ਵਿੱਚ, ਚੱਲਦੇ ਕੀਰਤਨ ਦੇ ਵਿੱਚ ਕਿ ਸਾਡੇ ਨਾਲ ਦੇ ਸਿੰਘ ਦਾ ਪਜਾਮਾ ਫਟਿਆ ਆ ਤੇ ਲੋਕ ਉੱਥੇ ਬੈਠੇ ਜੋ ਸੰਗਤ ਆ ਉਹ ਖਿੜਖਿੜ ਕੇ ਹੱਸਦੇ ਪਏ ਨੇ। ਤੇ ਦੂਜੇ ਨੰਬਰ ਦੇ ਉੱਤੇ ਉਸ ਬੀਬੀ ਦਾ podcast ਕੀਤਾ ਗਿਆ digital pendu ਚੈਨਲ ਵੱਲੋਂ, ਅਤੇ ਉਸ podcast ਦੇ ਵਿੱਚ ਉਹ ਬੀਬੀ ਕਹਿ ਰਹੀ ਆ ਕਿ ਉਹਨਾਂ ਨੂੰ ਧਮਕੀਆਂ ਆ ਰਹੀਆਂ ਹੈੱਡ ਗ੍ਰੰਥੀ ਸਾਹਿਬ ਵੱਲੋਂ ਕਿ ਤੁਸੀਂ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਜੀ ਨੂੰ ਬਦਨਾਮ ਕਰਦੇ ਹੋ। ਜੋ digital pendu ਵੱਲੋਂ ਉਹ podcast ਕੀਤਾ ਗਿਆ ਉਸ ਦੇ ਵਿੱਚ ਉਹਨਾਂ ਨੇ ਸਿਰਫ ਸੌਖੇ ਸੌਖੇ ਸਵਾਲ ਪੁੱਛੇ, ਪਰ ਉਹਨਾਂ ਨੇ ਇੱਕ ਵੀ ਇਹ ਸਵਾਲ ਨਹੀਂ ਪੁੱਛਿਆ ਕਿ ਬੀਬੀ ਜੀ ਗੁਰਮਤਿ ਦੀ ਸਟੇਜ ਦੇ ਉੱਤੇ ਬੈਠ ਕੇ ਇਹ ਗੱਲ ਕਰਨੀ ਸਹੀ ਆ ਜਾਂ ਗਲਤ ਹੈ ਕਿ ਨਾਲ ਦੇ ਸਿੰਘ ਦਾ ਪਜਾਮਾ ਫਟ ਗਿਆ। ਇਹ ਜਾਂ ਤਾਂ podcast ਕਰਨ ਵਾਲੇ ਜੋ digital pendu ਵਾਲੇ ਬੈਠੇ ਸੀਗੇ ਉਹਨਾਂ ਨੂੰ ਆਪਣੇ ਸਿੱਖ ਰਹਿਤ ਮਰਿਆਦਾ ਜਾਂ ਹੋਰ ਮਰਿਆਦਾ ਨਹੀਂ ਪੜ੍ਹੀ ਹੈਗੀ, ਜਿਸ ਦੇ ਵਿੱਚ ਲਿਖਿਆ ਕਿ ਅਸੀਂ ਗੁਰਮਤਿ ਦੀ ਸਟੇਜ ਦੇ ਉੱਤੇ ਗੁਰਮਤਿ ਦੀ ਗੱਲ ਕਰ ਸਕਦੇ ਹਾਂ, ਗੁਰਮਤਿ ਤੋਂ ਉਲਟ ਕੋਈ ਗੱਲ ਨਹੀਂ ਕਰ ਸਕਦੇ। ਅਸੀਂ ਭਾਈ ਗੁਰਦਾਸ ਜੀ ਦੀਆਂ, ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ, ਭਾਈ ਗੁਰਦਾਸ ਜੀ ਦੀਆਂ ਵਾਰਾਂ ਅਤੇ ਸ਼੍ਰੀ ਦਸਮ ਦਰਬਾਰ, ਸਰਬਲੋਹ ਦਰਬਾਰ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਫ ਕਥਾ ਕਰ ਸਕਦੇ ਹਾਂ ਅਤੇ ਗੁਰਮਤਿ ਤੇ ਗੁਰੂ ਦੇ ਸਿਧਾਂਤ ਦੇ ਨਾਲ ਮਿਲਦੀ ਜੁਲਦੀ ਸਾਖੀ ਸੁਣਾ ਸਕਦੇ ਹਾਂ। ਤੇ ਇਹ ਕਿਸ ਤਰੀਕੇ ਦੇ ਨਾਲ ਫਿੱਟ ਹੋ ਰਿਹਾ ਆ ਕਿ ਉਹ ਪ੍ਰਚਾਰ ਦੇ ਵਿੱਚ ਦੱਸ ਰਹੇ ਸਾਡੇ ਨਾਲ ਦੇ ਸਿੰਘ ਦਾ ਪਜਾਮਾ ਫਟ ਗਿਆ।
ਤੇ ਜੋ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਬੁਲਾ ਰਹੀਆਂ ਨੇ ਪ੍ਰਚਾਰ ਕਰਨ ਦੇ ਲਈ, ਸੋ ਉਹਨਾਂ ਨੂੰ ਇੰਨਾ ਵੀ ਨਹੀਂ ਅਕਲ ਹੈਗੀ ਕਿ ਅਸੀਂ ਕਿਹੋ ਜਿਹੇ ਪ੍ਰਚਾਰਕ ਨੂੰ ਬੁਲਾ ਰਹੇ ਹਾਂ। ਅਸੀਂ ਬੀਬੀ ਦੇ ਖਿਲਾਫ ਨਹੀਂ ਹੈਗੇ, ਬੀਬੀ ਜੋ ਵੀ ਕਰ ਰਹੀ ਆ ਉਹ ਅਣਜਾਣੇ ਦੇ ਵਿੱਚ ਕਰ ਰਹੀ, ਸ਼ਾਇਦ ਉਹਨਾਂ ਨੇ ਆਪਣੀ ਰਹਿਤ ਮਰਿਆਦਾ ਨਹੀਂ ਪੜ੍ਹੀ। ਉਹਨਾਂ ਦੀਆਂ ਹੋਰ ਵੀ ਉਹਨਾਂ ਦੇ ਪੇਜ ਦੇ ਉੱਤੇ ਪੋਸਟ ਆ ਜਿਸ ਦੇ ਵਿੱਚ ਉਹ ਲੰਗਰ ਦੇ ਵਿੱਚ ਬੈਠ ਕੇ ਕਹਿ ਰਹੇ ਨੇ ਕਿ ਮਸਲਾ ਸਾਰਾ ਖੀਰ ਦਾ, ਠੀਕ ਹੈ। ਸੋ ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਘਰ ਦੀ ਜਿਹੜੀ ਮਰਿਆਦਾ ਆ ਉਸ ਦੇ ਵਿੱਚ ਜਦੋਂ ਲੰਗਰ ਛਕਦੇ ਆ ਉਹ ਨਹੀਂ ਬੋਲਣਾ ਚਾਹੀਦਾ। ਕਿਤੇ ਤਾਂ ਏਡੇ ਏਡੇ ਪ੍ਰਚਾਰਕ ਕਹਿ ਰਹੇ ਨੇ ਜਦੋਂ ਅਸੀਂ ਲੰਗਰ ਹਾਲ ਦੇ ਵਿੱਚ ਜਾਈਏ ਫੋਨ ਬੰਦ ਰੱਖਣੇ ਚਾਹੀਦੇ, ਉਹ ਬੀਬੀ ਬਲੌਗ ਬਣਾ ਰਹੀ ਹੈ ਤੇ ਨਾਲ ਦਾ ਸਿੰਘ ਦੰਦ ਕੱਢ ਕੱਢ ਕੇ ਉਹਨਾਂ ਦੇ ਖੀਰ ਖਾ ਰਿਹਾ ਆ। ਉਹਨਾਂ ਨੇ podcast ਦੇ ਵਿੱਚ ਇੱਕ ਹੋਰ ਗੱਲ ਕਹੀ ਆ ਕਿ ਉਹਨਾਂ ਦੇ ਕੋਈ ਕੋਈ ਫੋਰਨਰ ਇੱਕ ਮੁਸਲਮਾਨ ਬੀਬੀ ਮਿਲਣ ਆਈ ਸੀ ਤੇ ਉਹਨਾਂ ਨੇ ਫੋਟੋ ਖਿੱਚ ਲਈ ਤੇ ਉੱਥੇ ਦੇ ਬਰਛੇ ਵਾਲਿਆਂ ਨੇ ਉਹਨਾਂ ਨੂੰ ਰੋਕਿਆ ਤੇ ਜਿਸ ਦੇ ਕਰਕੇ ਉਹ ਬੀਬੀ ਡਰ ਗਈ ਤੇ ਉਹ ਕਹਿੰਦੀ ਅੱਗੇ ਤੋਂ ਮੈਂ ਮੇਰਾ ਤਾਂ ਦਿਲ ਹੀ ਨਹੀਂ ਕਰਦਾ ਹੁਣ ਗੁਰੂ ਘਰ ਦੇ ਵਿੱਚ ਆਉਣ ਲਈ। ਬੀਬੀ ਜੀ ਨੂੰ ਇੱਕ ਜਵਾਬ ਹੈ ਕਿ ਇਸਲਾਮ ਧਰਮ ਦੇ ਵਿੱਚ ਸਿੱਖ ਧਰਮ ਦੇ ਨਾਲੋਂ ਬੀਬੀਆਂ ਨੂੰ ਜ਼ਿਆਦਾ ਰੋਕ ਆ। ਉਹ ਬੀਬੀ ਆਪਣੇ ਧਰਮ ਦੇ ਵਿੱਚੋਂ ਕੁਛ ਨਹੀਂ ਸੀ ਸਿੱਖ ਕੇ ਆਈ, ਉਹ ਦੋ ਇੰਨੇ ਦੇਸ਼ ਟੱਪ ਕੇ ਸਾਡੇ ਸਿੱਖ ਧਰਮ ਨੂੰ ਬਦਨਾਮ ਇੱਕ ਤਰ੍ਹਾਂ ਦਾ ਕਰਨ ਆ ਗਈ ਆ। ਏਡੇ ਏਡੇ ਵੱਡੇ ਵੱਡੇ ਬੋਰਡ ਲੱਗੇ ਹੁੰਦੇ ਕਿ ਫੋਟੋਗ੍ਰਾਫਰੀ ਕਰਨੀ ਮਨਾ ਆ ਗੁਰੂ ਘਰਾਂ ਦੇ ਵਿੱਚ। ਚਲੋ ਠੀਕ ਹੈ ਵੀ ਉਹ ਬੀਬੀ ਦਾ ਕਹਿਣਾ ਆ ਵੀ ਉਹਨਾਂ ਨੂੰ ਅਣਜਾਣੇ ਦੇ ਵਿੱਚ ਉਹਨਾਂ ਦੇ ਕੋਲੋਂ ਫੋਟੋ ਖਿੱਚੀ ਗਈ, ਪਰ ਇਸ ਗੱਲ ਨੂੰ ਐਡਾ ਵੱਡਾ ਇਸ਼ੂ ਬਣਾਉਣਾ ਬਹੁਤ ਗਲਤ ਗੱਲ ਆ ਉਸ ਬੀਬੀ ਲਈ। ਉਹ ਬੀਬੀ ਕਹਿ ਰਹੀ ਆ ਵੀ ਮੈਂ ਮੰਨਦੀ ਆ ਵੀ ਮਰਿਆਦਾ ਆ, ਮਰਿਆਦਾ। ਬੀਬੀ ਜੇ ਤੂੰ ਮਰਿਆਦਾ ਪੜ੍ਹੀ ਹੁੰਦੀ ਤਾਂ ਤੂੰ ਕੀਰਤਨ ਕਰਦੀ। ਉਹ ਕਹਿੰਦੇ ਵੀ ਮੇਰੀ ਮਾਂ ਨੇ ਕਿਹਾ ਆ ਵੀ ਤੁਸੀਂ ਕੀਰਤਨ ਨਹੀਂ ਛੱਡਣਾ, ਇਹ ਨਹੀਂ ਛੱਡਣਾ, ਤੇ ਮਾਂ ਨੇ ਇਹ ਨਹੀਂ ਤੁਹਾਨੂੰ ਕਿਹਾ ਹੋਊਗਾ ਕਿ ਗੁਰਮਤਿ ਦੀ ਸਟੇਜ ਦੇ ਉੱਤੇ ਬੈਠ ਕੇ ਇਹ ਗੱਲ ਕਰੋ ਸਾਡੇ ਨਾਲ ਦੇ ਸਿੰਘ ਦਾ ਪਜਾਮਾ ਫਟਿਆ ਆ। ਇਹ ਗੁਰਮਤਿ ਦੇ ਸਿਧਾਂਤ ਦੇ ਬਿਲਕੁਲ ਉਲਟ ਆ, ਇਹ ਬੀਬੀ ਨੂੰ ਮੰਨਣਾ ਪੈਣਾ। podcast ਦੇ ਵਿੱਚ ਰੋ ਕੇ ਇਹ ਗੱਲਾਂ ਕਰਨੀਆਂ ਬਹੁਤ ਗਲਤ ਗੱਲ ਆ, ਠੀਕ ਹੈ ਨਾ। ਜੇ ਉਹਨਾਂ ਨੇ ਮਰਿਆਦਾ ਪੜ੍ਹੀ ਆ ਤਾਂ ਉਹ ਇਹੋ ਜਿਹੀ ਗੱਲ ਨਹੀਂ ਕਰਦੇ। ਜੇ ਉਹਨਾਂ ਨੇ ਮਰਿਆਦਾ ਹੀ ਨਹੀਂ ਪੜ੍ਹੀ ਫਿਰ ਉਹ ਸਿੱਖ ਪ੍ਰਚਾਰਕ ਕਿਵੇਂ ਹੋ ਗਏ? ਬਾਹਰੋਂ ਇੰਨਾ ਇੰਨਾ ਪੈਸਾ ਕਿਵੇਂ ਕਮਾਉਣ ਲੱਗ ਗਏ? ਪਿਛਲੇ ਸਮੇਂ ਦੇ ਵਿੱਚ ਪ੍ਰਚਾਰਕ ਹੁੰਦੇ ਸੀ, ਉਹਨਾਂ ਦੀ ਆਪਣੀ ਬੰਦਗੀ ਹੁੰਦੀ ਸੀ, ਤਾਂ ਹੀ ਉਹਨਾਂ ਨੂੰ ਲੋਕ ਸੁਣ ਕੇ ਉਹਨਾਂ ਲੋਕਾਂ ਦਾ ਜੀਵਨ ਬਦਲਦਾ ਸੀ। ਜਿਨ੍ਹਾਂ ਦੀ ਖੁਦ ਦੀ ਬੰਦਗੀ ਨਹੀਂ, ਜਿਨ੍ਹਾਂ ਨੇ ਖੁਦ ਮਿਹਨਤਾਂ ਨਹੀਂ ਕੀਤੀਆਂ, ਉਹ ਸਾਨੂੰ ਕੀ ਸਿੱਖਿਆ ਦੇਣਗੇ? ਉਹ ਫਿਰ ਸਟੇਜਾਂ ਦੇ ਉੱਤੇ ਬੈਠ ਕੇ ਇਹੀ ਗੱਲਾਂ ਕਰਨਗੇ ਕਿ ਨਾਲ ਦੇ ਸਿੰਘ ਦਾ ਪਜਾਮਾ ਫਟਿਆ ਆ। ਸੋ ਹੱਥ ਜੋੜ ਕੇ ਬੇਨਤੀ ਆ, ਜੇ ਉਹ ਬੀਬੀ ਤੱਕ ਵੀ ਇਹ ਵੀਡੀਓ ਪਹੁੰਚਦੀ ਆ ਤਾਂ ਬੀਬੀ ਜੀ ਹੱਥ ਜੋੜ ਕੇ ਬੇਨਤੀ ਆ, ਗੁਰਮਤਿ ਦੇ ਸਿਧਾਂਤ ਤੋਂ ਉਲਟ ਨਾ ਚੱਲੋ। ਜੇ ਕਿਤੇ ਤੁਹਾਡਾ ਕੋਈ ਹੈੱਡ ਗ੍ਰੰਥੀ ਸਾਹਿਬ ਦੇ ਨਾਲ ਕੋਈ ਇਸ਼ੂ ਆ, ਉਹਨੂੰ ਪਰਸਨਲੀ ਨਿਬੇੜ ਲਓ, ਪਰਸਨਲੀ ਕਹਿ ਕੇ ਕਹਿ ਦਿਓ ਤੇ ਇਹ ਗੱਲਾਂ ਨਾ ਕਰੋ। ਜੇ ਤੁਸੀਂ ਉੱਧਰ ਕਹਿ ਰਹੇ ਹੋ ਵੀ ਉੱਧਰ ਦੇ ਸਿੰਘਾਂ ਨੂੰ ਅਕਲ ਨਹੀਂ ਹੈਗੀ, ਬਰਛੇ ਵਾਲਿਆਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ, ਵੀ ਉਹ ਇੱਦਾਂ ਰੂਡਲੀ ਬਿਹੇਵ ਕਰਦੇ ਆ, ਤੇ ਤੁਹਾਨੂੰ ਗੁਰਮਤਿ ਦੇ ਮਰਿਆਦਾ ਦੀ ਨੌਲੇਜ ਹੈਗੀ ਆ? ਜੇ ਤੁਹਾਨੂੰ ਨੌਲੇਜ ਹੈਗੀ ਆ ਫਿਰ ਤੁਸੀਂ ਗੁਰਮਤਿ ਦੇ ਮਰਿਆਦਾ ਦੇ ਅਨੁਸਾਰ ਕਿਉਂ ਨਹੀਂ ਪ੍ਰਚਾਰ ਕਰਦੇ ਹੈਗੇ? ਕਿਉਂ ਨਹੀਂ ਤੁਸੀਂ ਤੁਸੀਂ ਆਪਣੇ ਵਲੋਗਾਂ ਦੇ ਵਿੱਚ ਕਹਿ ਰਹੇ ਹੋ ਦਾਰੂ ਪੀਵੋ? ਤੁਸੀਂ ਨਹੀਂ ਕਿਹਾ, ਤੁਹਾਡੇ ਨਾਲ ਵਾਲਾ ਸਿੰਘ ਕਹਿੰਦਾ ਸੌ ਰੁਪਏ ਦੀ ਕੋਕ ਹੈ, ਸੌ ਰੁਪਏ ਦੀ ਦਾਰੂ ਆ, ਇਹਦੇ ਨਾਲ ਦਾਰੂ ਪੀ ਲਓ। ਇਹ ਕੀ ਮੈਸੇਜ ਮਿਲਦਾ ਲੋਕਾਂ ਨੂੰ? ਜਦੋਂ ਬੰਦੇ ਦੇ ਇਨਸਾਨ ਦੀ ਆਪਣੀ ਬੰਦਗੀ ਨਾ ਨਾ ਹੋਵੇ, ਉਹ ਕਿਸੇ ਨੂੰ ਕੋਈ ਮੈਸੇਜ ਨਹੀਂ ਦੇ ਸਕਦਾ। ਉਹ ਇੱਕ ਹਾਨੀਕਾਰਕ ਇੱਕ ਵਿਸਫੋਟਕ ਹਥਿਆਰ ਵਾਂਗੂ ਹੁੰਦਾ ਆ, ਜੋ ਪਤਾ ਨਹੀਂ ਕਦੋਂ ਕਿਹੜੀ ਗੱਲ ਕਰ ਦੇਵੇ। ਸੋ ਬੇਨਤੀ ਆ ਇਸ ਬੀਬੀ ਨੂੰ ਘੱਟ ਤੋਂ ਘੱਟ ਸਿੱਖ ਰਹਿਤ ਮਰਿਆਦਾ ਤਾਂ ਪੜ੍ਹਾਓ, ਹੋਰ ਤਾਂ ਮਰਿਆਦਾ ਨੂੰ ਇਹਨੇ ਕੀ ਫੋਲੋ ਕਰਨਾ, ਘੱਟੋ ਘੱਟ ਅਕਾਲ ਤਖਤ ਸਾਹਿਬ ਦੀ ਜੋ ਸਿੱਖ ਰਹਿਤ ਮਰਿਆਦਾ ਆ ਉਸ ਨੂੰ ਇਹ ਫੋਲੋ ਕਰ ਲਵੇ, ਜਿਸ ਦੇ ਨਾਲ ਇਹਨੂੰ ਮਾੜੀ ਮੋਟੀ ਅਕਲ ਆਵੇ ਤੇ ਪ੍ਰਚਾਰ ਕੀਰਤਨ ਕਿੱਦਾਂ ਕਰਨਾ ਇਹਨੂੰ ਪਤਾ ਲੱਗੇ। ਤੇ ਦੂਸਰੀ ਬੇਨਤੀ ਮੇਰੀ digital pendu ਵਾਲੇ ਨੂੰ ਆ, ਜੇ ਤੁਹਾਨੂੰ ਸਿੱਖ ਰਹਿਤ ਮਰਿਆਦਾ ਬਾਰੇ ਨਹੀਂ ਪਤਾ ਨਾ, ਤਾਂ ਆਪਣੀ ਜ਼ਬਾਨ ਬੰਦ ਰੱਖੀ ਦੀ ਆ। ਸਿਰਫ ਦੂਜੇ ਦੀ ਗੱਲ ਦੇ ਵਿੱਚ ਹੁੰਗਾਰਾ ਭਰੀ ਜਾਣਾ ਇਹ podcast ਨਹੀਂ ਹੁੰਦੇ ਹੈਗੇ। ਜੇ ਤੁਸੀਂ podcast ਕਰਨਾ ਆ ਤਾਂ ਸਿੱਧੇ ਅਗਲੇ ਨੂੰ ਜਵਾਬ ਸਵਾਲ ਪੁੱਛੋ ਵੀ ਬੀਬੀ ਜੀ ਤੁਸੀਂ ਮਰਿਆਦਾ ਦੀ ਉਦੋਂ ਦੀ ਗੱਲ ਕਰਦੇ ਹੋ, ਰੋ ਕੇ ਤਾਂ ਸੰਗਤ ਨੂੰ ਦਿਖਾਤਾ, ਵਿੱਚ ਕੱਟ ਵੀ ਲੱਗੇ ਤੁਹਾਡੇ podcast ਤੇ, ਤੁਸੀਂ ਰੋ ਕੇ ਤਾਂ ਸੰਗਤ ਨੂੰ ਦਿਖਾਤਾ, ਪਰ ਜੋ ਪਜਾਮੇ ਪਾੜਨ ਵਾਲੀ ਗੱਲ ਆ, ਪਜਾਮੇ ਫਟਣ ਵਾਲੀ ਗੱਲ ਆ, ਕੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਪ੍ਰਚਾਰ ਸਹੀ ਆ? ਇਹ ਤੁਸੀਂ ਪੁੱਛਣਾ ਸੀਗਾ, ਪਰ ਤੁਹਾਨੂੰ ਤੁਸੀਂ ਕਿੱਦਾਂ ਪੁੱਛਦੇ? ਤੁਸੀਂ ਆਪ ਹੀ ਨਹੀਂ ਕਦੀ ਸਿੱਖ ਰਹਿਤ ਮਰਿਆਦਾ ਪੜ੍ਹੀ ਹੋਣੀ, ਤੁਸੀਂ ਆਪ ਹੀ ਨਹੀਂ ਹੋਰ ਕੋਈ ਮਰਿਆਦਾ ਹੋਰ ਜਥੇਬੰਦੀ ਦੇ ਵਿੱਚ ਕਦੀ ਵਿਚਰੇ ਹੋਵੋਗੇ, ਤਾਂ ਹੀ ਤੁਹਾਨੂੰ ਗੁਰਮਤਿ ਦੇ ਸਿਧਾਂਤਾਂ ਦਾ ਪਤਾ ਹੋਊਗਾ। ਪਤਾ ਵੀ ਹੋਊਗਾ, ਅਸੀਂ ਤੁਹਾਨੂੰ ਇਹ ਮਨਾ ਨਹੀਂ ਕਰਦੇ, ਪਰ ਤੁਹਾਡਾ ਹੱਕ ਬਣਦਾ ਸੀਗਾ ਕਿ ਉਸ ਨੂੰ ਤਿੱਖੇ ਤੇ ਕਰਾਰੇ ਜਵਾਬ ਕਰੋ। ਬੀਬੀ ਨੇ ਸਿਰਫ ਰੋ ਕੇ ਆਪਣਾ ਸੱਚੀ ਬਣ ਗਈ ਆ, ਤੇ ਜੋ ਗੁਰਮਤਿ ਦੀ ਮਰਿਆਦਾ ਸੀਗੀ ਉਹਦੇ ਬਾਰੇ ਤਾਂ ਪੁੱਛਣਾ ਕਿਹਨੇ ਸੀਗਾ। ਸੋ ਬੇਨਤੀ ਆ podcast ਕਰਨ ਵਾਲਿਆਂ ਨੂੰ ਵੀ, ਬੇਨਤੀ ਆ ਜੋ ਉੱਥੇ ਆਂਦੇ ਵੇ ਆ ਬੁਲਾਰੇ, ਆਪਣੇ ਸਹੀ ਜਵਾਬ ਦਿਓ, ਆਪਣੇ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕੰਮ ਕਰੋ। ਸੋ ਅਸੀਂ ਵੀ ਕਈ ਵਾਰ ਮਰਿਆਦਾ ਤੋਂ ਉਲਟ ਹੋ ਸਕਦੇ ਹਾਂ, ਸਾਨੂੰ ਦੱਸੋ, ਅਸੀਂ ਚੇਂਜ ਹੋਣ ਨੂੰ ਤਿਆਰ ਆ। ਸੋ ਇੰਨੀਆਂ ਹੀ ਬੇਨਤੀਆਂ ਸੀਗੀਆਂ। ਸੋ ਆਪ ਜੀ ਦੇ ਕੋਲੋਂ ਜੇਕਰ ਵੱਧ ਘੱਟ ਬੋਲਿਆ ਗਿਆ ਸੋ ਮਾਫੀ ਮੰਗਦੇ ਹਾਂ। ਜੇਕਰ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਜਾਂ ਸਾਡੇ podcast ਜਾਂ ਤੁਸੀਂ ਸਾਡੇ ਨਾਲ podcast ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਅਸੀਂ ਆਪ ਜੀ ਦੇ ਜੋ ਗੱਲਾਂ ਨੇ, ਆਪ ਜੀ ਦੇ ਜੋ ਦਿਲ ਦੇ ਵਿੱਚ ਕੌਮ ਦਾ ਦਰਦ ਆ ਜਾਂ ਸਿੱਖ ਸਿਆਸਤ ਨੂੰ ਲੈ ਕੇ ਜੋ ਆਪ ਜੀ ਦੇ ਕੋਲ ਦਰਦ ਆ, ਉਹ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।